ਦੋ ਕੁੜੀਆਂ।
ਇਹ ਵੱਡੀ ਹੈ ਕਿ ਛੋਟੀ ਹੈ?
ਛੋਟੀ ਹੈ।
ਨਾ ਪੁੱਤ ਮਾਰ, ਨਾ ਮਾਰ, ਨਾ ਮਾਰ। ਅੱਛਾ, ਕੀ ਨਾਂ ਇਹਦਾ?
ਦੀਆ।
ਦੀਆ। ਇਹ ਦੀਆ, ਦੀਆ।
ਕਾਬੂ ਹੀ ਨਹੀਂ ਹੁੰਦੀ ਮੈਂ ਤਾਂ।
ਇਹਦੇ ਡੈਡੀ ਕੀ ਕਰਦੇ ਨੇ?
ਉਹ ਰਿਕਸ਼ਾ ਚਲਾਉਂਦੇ ਨੇ।
ਕਿੱਥੋਂ ਆਏ ਹੋ ਤੁਸੀਂ?
ਮੋਗੇ ਤੋਂ।
ਮੋਗੇ ਤੋਂ। ਇਹ ਜਨਮ ਤੋਂ ਹੀ ਏਦਾਂ ਸੀ?
ਨਹੀਂ, ਹੋਈ ਤਾਂ ਸਹੀ ਸੀ, ਪਰ ਡਾਕਟਰ ਕਹਿੰਦੇ ਆ ਤੇ ਅੰਦਰ ਦੇ ਸੈੱਲ ਪਲੇਟਾਂ ਫਟ ਗਈਆਂ। ਤਿੰਨ ਦਿਨ ਦੀ ਛੁੱਟੀ ਮਿਲੀ ਸੀ, ਉਦੋਂ ਬੁਖਾਰ ਸੀ ਇਹਨੂੰ। ਘਰੇ ਲੈ ਕੇ ਆਏ ਤਾਂ ਨੀਲੀ ਹੋ ਗਈ ਸੀ, ਨੱਕ ਚੋਂ ਬਲੀਡਿੰਗ ਹੋ ਰਹੀ ਸੀ ਇਹਦੇ।
ਯਾਨੀ ਕਿ ਸਿਰ ਸਿਰ 'ਚ ਆਕਸੀਜਨ ਨਹੀਂ ਗਈ। ਹਾਂ, ਤੇ ਹੁਣ ਕੋਈ ਫਰਕ ਲੱਗਦਾ ਤੁਹਾਨੂੰ ਇੱਥੇ ਆਉਣ ਤੇ ਕਿ ਨਹੀਂ?
ਥੋੜਾ ਜਿਹਾ ਲੱਗਦਾ ਸੀ, ਜਿਵੇਂ ਆਪ ਹੁਣ ਥੋੜੀ ਜਿਹੀ ਟਿਕ ਜਾਂਦੀ, ਹੁਣ ਥੋੜੇ ਦਿਨਾਂ ਤੋਂ ਤਾਂ ਬਹੁਤ ਜ਼ਿਆਦਾ ਕਰਨ ਲੱਗ ਪਈ।
ਕੀ ਉਹਨਾਂ ਭੈਣ ਜੀ, ਜਿਹੜਾ ਮੌਸਮ ਆ ਨਾ, ਇਹਨਾਂ ਮੌਸਮ ਦੇ ਵਿੱਚ ਇਹਦੇ ਭੜਕਣਾ ਹੋਣੀ ਹੈ ਇਹਦੀ ਮਹੀਨਾ ਕੁ ਵੀਹ ਕੁ ਦਿਨਾਂ 'ਚ। ਤਾਂ ਹੁਣ ਇਹਨੂੰ ਜੇ ਦੋ ਚਾਰ ਦਿਨ ਦਾ- ਇੱਥੇ ਰੱਖੀਏ, ਦੋ ਚਾਰ ਦਿਨਾਂ ਵਾਸਤੇ ਦਾਖਲ ਕਰੀਏ, ਤੁਸੀਂ ਰਹਿ ਪਾਓਗੇ ਨਾਲ? ਕੀ ਹੋਇਆ ਦੀਆ? ਚੱਕੋ ਇਹਨੂੰ, ਇਹਨੂੰ ਕਰ ਲਓ। ਹਾਂ, ਆ ਜਾ ਇੱਥੇ ਅੰਦਰ ਆ ਜਾ। ਚੱਲ ਆ ਜਾ, ਚੱਲੀਏ, ਆ ਜਾ। ਉਹ ਭੈਣ ਕੋਲੇ ਚੱਲਦੇ ਆ। ਭੈਣੇ ਗੁਰਦੀਪ ਕੁਰੇ, ਕੁੜੇ ਗੁਰਦੀਪ ਕੁਰੇ, ਇਹ ਨਾ ਕੁੜੀ ਟੱਕਰਾਂ ਮਾਰਦੀ ਆ, ਆਪਦੀ ਮਾਂ ਦੇ ਸਿਰ 'ਚ ਸਿਰ ਮਾਰਦੀ ਆ। ਇਹਨੂੰ ਆਪਾਂ ਚਾਰ ਪੰਜ ਦਿਨ ਇੱਥੇ ਰੱਖ ਲਈਏ ਥੋੜਾ ਜਿਹਾ, ਠੀਕ ਆ? ਠੀਕ ਹੈ। ਇਹਦੀ ਮੰਮੀ ਨੂੰ ਬੁਲਾ ਲਓ, ਅੰਦਰ ਬੁਲਾਓ ਇਹਨੂੰ। ਹਾਂ, ਕਿਵੇਂ ਆ, ਕਿਵੇਂ ਆ, ਕੀ ਹਾਲ ਨੇ? ਤੂੰ ਸਿਰ ਕਾਹਤੋਂ ਮਾਰਦੀ ਆ? ਹੈ, ਟੱਕਰਾਂ ਕਾਹਤੋਂ ਮਾਰਦੀ ਆ? ਤੈਨੂੰ ਟੌਫੀ ਖਵਾਉਣਾ ਮੈਂ, ਲਿਆ ਮੈਂ, ਖਾ ਲਾ। ਖਾ ਲੈਂਦੀ ਟੌਫੀ? ਗਲਤ ਤਾਂ ਨਹੀਂ ਫਸਾ ਲੂ? ਆ ਲੈ ਟੌਫੀ ਖਾ ਲਾ।
ਬੋਲਦੀ ਨਹੀਂ ਹੈ ਬਾਈ ਜੀ।
ਤੇਰਾ ਨਾਂ ਕੀ ਆ? ਜੇ ਇਹਨੂੰ ਆਪਾਂ ਪੰਜ ਸੱਤ ਦਿਨ, ਦਸ ਦਿਨ ਇੱਥੇ ਦਾਖਲ ਕਰੀਏ, ਇਹ ਭੈਣ ਹੋਣੀ ਆ, ਇਹਨਾਂ ਨੂੰ ਮਿਲੋ ਆ ਕੇ, ਇਹ ਤੁਹਾਨੂੰ ਸਾਰਾ ਦੱਸਣਗੇ। ਇੱਥੇ ਰਹਿ ਕੇ ਟ੍ਰੇਨਿੰਗ ਕਰਾਵਾਂਗੇ ਇਹਦੀ, ਜਮਾ ਠੀਕ ਹੋ ਜੂਗੇ। ਫਿਕਰ ਨਾ ਕਰ, ਫਿਕਰ ਨਾ ਕਰ, ਸਾਡੀ ਧੀ ਰਾਣੀ ਠੀਕ ਹੋ ਜੂਗੀ। ਕੀ ਹੋਇਆ, ਕੀ ਹੋਇਆ ਮੇਰੀ ਧੀਆਂ ਨੂੰ? ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਕੀ ਹੋਇਆ ਪੁੱਤ? ਕੀ ਹੋਇਆ, ਕੀ ਹੋਇਆ?
ਮੇਰੇ ਕਰਕੇ ਮੈਨੂੰ ਮੇਰੇ ਘਰ ਦੇ ਵੀ ਬਹੁਤ
ਫਿਕਰ ਨਾ ਕਰ, ਪਰ ਮੇਰੀ ਬੇਨਤੀ ਹੈ, ਧੀ ਦਾ ਸਾਥ ਨਾ ਛੱਡੀ।
ਨਹੀਂ ਛੱਡਦੀ ਬਾਈ।
ਇਹ ਕਰਮਾਂ ਭਾਗਾਂ ਵਾਲਿਆਂ ਨੂੰ ਮਿਲਦੀ ਹੈ। ਛੱਡ ਦੋ ਮੰਮੀ ਕੋਲ, ਛੱਡ ਦੋ ਉਹਦੇ ਕੋਲ। ਤੈਨੂੰ ਡਿਊਟੀ ਮਿਲੀ ਹੈ ਇਹਦੀ, ਤੂੰ ਡਿਊਟੀ ਨਿਭਾ, ਅਸੀਂ ਤੇਰੇ ਨਾਲ ਆ। ਤੈਨੂੰ ਦਵਾਈ ਮੁੱਲ ਲੈਣ ਦੀ ਲੋੜ ਨਹੀਂ, ਸਾਰੀ ਜ਼ਿੰਦਗੀ ਦਵਾਈ ਚੱਲਣੀ ਹੈ ਇਹਦੀ, ਇੱਥੋਂ ਚੱਲੂਗੀ। ਅਸੀਂ ਤੇਰਾ ਪੂਰਾ ਸਾਥ ਦੇਵਾਂਗੇ, ਰਾਸ਼ਨ ਰੂਸ਼ਨ ਦੀ ਵੀ ਪੂਰੀ ਮਦਦ ਕਰਾਂਗੇ ਤੇਰੀ। ਨਾ ਪੁੱਤ, ਜੇ ਉਹਨਾਂ ਆਪਾਂ ਛੱਡ ਦਿੰਦੇ ਆ ਫਿਰ ਕੀ ਕਰਦੀ ਆ?
ਘਰੇ ਬੈਠੀ ਰਹਿੰਦੀ ਹੈ। ਪਹਿਲਾਂ ਪਹਿਲਾਂ ਵਿੱਚ ਸੀ ਤੇ ਜੇਠ ਜਠਾਣੀ ਨੇ ਉੱਪਰ ਤੀਜੀ ਮੰਜ਼ਿਲ ਤੇ ਸਾਨੂੰ ਭੇਜਤਾ, ਉੱਪਰ ਲੈਟਰਿਨ ਬਾਥਰੂਮ ਕੁਛ ਨਹੀਂ ਹੈ। ਪਰੇਸ਼ਾਨ ਕੀਤਾ ਹੋਇਆ ਉਹਨਾਂ ਨੇ ਬਹੁਤ। ਇਹਦੇ ਪਾਪਾ ਵੀ ਮਾਰ ਕੁੱਟ ਕਰਦੇ ਆ।
ਕੋਈ ਨਾ, ਘਰ ਦੀ ਗੱਲ ਨਹੀਂ ਕਰਨੀ ਆਪਾਂ, ਘਰੇਲੂ ਗੱਲ ਨਹੀਂ ਕਰਨੀ ਇੱਥੇ, ਆਪਾਂ ਇਹਦੇ ਬਾਰੇ ਗੱਲ ਕਰਨੀ, ਠੀਕ ਆ?
ਹਾਂਜੀ, ਸਾਰਾ ਕੁਝ ਤੋੜਤਾ ਇਹਨੇ ਘਰ ਦਾ ਸਮਾਨ, ਮਸ਼ੀਨ, ਡਰੈਸਿੰਗ ਟੇਬਲ, ਮੇਰੇ ਟੀਵੀ ਸਭ ਸਿਰ ਮਾਰ ਮਾਰ ਕੇ ਤੋੜਦੀ ਆ।
ਕੋਈ ਨਾ, ਆਪਾਂ ਇਹਨੂੰ ਇੱਥੇ ਦਾਖਲ ਕਰਨਾ। ਸਿਰ ਹੀ ਮਾਰਦੀ ਆ।
ਹਾਂਜੀ, ਸਾਰਾ ਸਿਰ ਮਾਰਿਆ ਹੋਇਆ ਇਹਨੇ।
ਪੂਰਾ ਨਾਂ ਕੀ ਆ ਇਹਦਾ?
ਦੀਆ ਨਾਮ ਹੈ ਪੂਰਾ।
ਦੀਆ। ਇਹ ਦੀਆ
ਵੱਡੀ ਕੁੜੀ ਮੇਰੀ ਦਸਵੀਂ ਚ ਹੈ।
ਉਹ ਇਹ ਤੋਂ ਵੱਡੀ ਆ। ਦੇਖੋ, ਇੱਕ ਮਾਂ, ਛੱਡ ਦੇ ਪੁੱਤ, ਛੱਡ ਦੇ। ਇੱਕ ਮਾਂ ਆਪਣੀ ਧੀ ਨੂੰ ਕਿਵੇਂ ਕਿੰਨਿਆਂ ਚਾਵਾਂ, ਲਾਡਾਂ ਤੇ ਸਦਰਾਂ ਨਾਲ ਪਾਲਦੀ ਆ, ਹਨਾ? ਉਹਨੂੰ ਪੜਾਉਂਦੀ ਆ ਵੀ ਮੇਰਾ ਵਿਆਹ ਕਰੂੰ, ਆਪਦੀਆਂ ਖੁਸ਼ੀਆਂ ਉਹਦੇ 'ਚ ਦੇਖਦੀ ਆ। ਪਰ ਇਹ ਮਾਂ ਆਪਣੀ ਧੀ ਨੂੰ ਆਪਣੀਆਂ ਆਪਣੇ ਸਾਹਮਣੇ ਮਾਰਦਿਆਂ ਦੇਖਦੀ ਆ, ਸਿਰ ਹੀ ਮਾਰਦੀ ਆ, ਮਾਂ ਦੇ ਵੀ ਸਿਰ ਤੇ ਸਿਰ ਮਾਰਦੀ ਆ ਏਦਾਂ। ਦੀਆ ਜਿਵੇਂ ਜਿਵੇਂ ਵੱਡੀ ਹੋ ਰਹੀ ਆ, ਮਾਂ ਦੇ ਕੰਟਰੋਲ ਚੋਂ ਬਾਹਰ ਜਾ ਰਹੀ ਆ। ਪਿਓ ਰਿਕਸ਼ਾ ਚਲਾਉਂਦਾ ਤੇ ਮਾਂ ਕਿਸ ਤਰੀਕੇ ਨਾਲ ਕੰਟਰੋਲ ਕਰਦੀ ਹੈ ਇਹਨੂੰ। ਇੱਥੇ ਸਾਡੇ ਸਮਾਜ ਨੂੰ ਸਮਝਣ ਦੀ ਲੋੜ ਆ, ਸਾਰਿਆਂ ਨੂੰ ਇੱਕ ਦੂਜੇ ਦਾ ਸਾਥ ਦੇਣ ਦੀ ਲੋੜ ਆ। ਬਾਈ ਰੁਕ ਜਾ ਦੋ ਮਿੰਟ। ਸਾਥ ਦੇਣ ਦੀ ਲੋੜ ਆ। ਇਹ ਜਿਹੇ ਬੱਚੇ ਅੱਜ ਕਿਉਂ ਪੈਦਾ ਹੋ ਰਹੇ ਨੇ, ਕਿਉਂ ਇਦਾਂ ਦੇ ਹਾਲਾਤ ਬਣ ਰਹੇ ਨੇ? ਬੱਚੀ ਦੇ ਬ੍ਰੇਨ ਨੂੰ ਆਕਸੀਜਨ ਨਹੀਂ ਮਿਲੀ ਸਹੀ ਸਮੇਂ ਤੇ। ਇਹ ਜਨਮ ਸਮੇਂ ਹੀ ਕੋਈ ਪ੍ਰੋਬਲਮ ਆ ਗਈ ਸੀ ਜਾਂ ਬਾਅਦ ਚ ਕੋਈ ਇਹਨੂੰ ਬੁਖਾਰ ਬਖੂਰ ਜ਼ਿਆਦਾ ਚੜਿਆ ਸੀ?
ਬਾਬਾ ਜੀ, ਜਦੋਂ ਹੋਈ ਤਾਂ ਨੋਰਮਲ ਸੀ। ਜਦੋਂ ਕੀ ਨਾਮ ਠੰਡੇ ਪਾਣੀ 'ਚ ਨਰਸ ਨੂੰ ਨਹਾਤੀ ਸੀ, ਮੇਰੀ ਚਾਚੀ ਨੇ ਦੇਖਿਆ, ਤੇ ਜਦੋਂ ਛੁੱਟੀ ਮਿਲੀ ਨਾ, ਉਦੋਂ ਬੁਖਾਰ ਸੀ, ਦਵਾਈ ਦਿੱਤੀ ਮੈਡਮ ਨੇ ਤੇ ਘਰੇ ਲੈ ਕੇ ਰਾਤੀ ਨੀਲੀ ਹੋ ਗਈ ਤੇ ਨੱਕ ਤੋਂ ਖੂਨ ਨਿਕਲਿਆ ਇਹਦੇ।
ਨੱਕ 'ਚ ਖੂਨ ਆਇਆ।
ਦੋ ਸਾਲ ਤੱਕ ਤਾਂ ਬੈੱਡ ਤੇ ਐਵੇਂ ਹੀ ਰਹੀ ਹੈ,
ਕਦੇ ਸਕੂਲ ਸਕਾਲ ਨਹੀਂ ਭੇਜੀ?
ਜਾਂਦੀ ਨਹੀਂ ਹੈ।
ਛੋਟੀ ਹੁੰਦੀ ਵੀ ਐਂ ਕਰਦੀ ਸੀ।
ਹਾਂਜੀ, ਵੱਡੀ ਕੁੜੀ ਆ, ਉਹਦੀ ਸਾਰੀ ਕਾਪੀਆਂ ਕਿਤਾਬਾਂ ਸਭ ਫਾੜ ਦਿੰਦੀ ਹੈ। ਪੋਸਟਰ ਵਗੈਰਾ ਦੇਖ ਲਏਗੀ, ਉਹਨਾਂ ਦੇ ਵਾਸਤੇ ਰੋਏਗੀ, ਸਿਰ ਮਾਰਦੀ ਹੈ, ਆਪਣੇ ਆਪ ਨੂੰ ਮਾਰਦੀ ਹੈ।
ਹੁਣ ਇਹਨੇ ਦਿਨੋਂ ਦਿਨ ਜਵਾਨ ਹੋਣਾ, ਇਹਦੀ ਸਰੀਰਕ ਅਵਸਥਾ ਬਦਲਣੀ ਆ, ਇਹਨੇ ਤਾਕਤਵਰ ਹੋਣਾ ਤੇ ਮਾਂ ਨੇ ਦਿਨੋਂ ਦਿਨ ਬਜ਼ੁਰਗ ਹੋਣਾ, ਉਹਦੀ ਸਰੀਰਕ ਅਵਸਥਾ ਬਦਲਣੀ ਆ, ਉਹਨੇ ਕਮਜ਼ੋਰ ਹੋਣਾ। ਇਹ ਜਿਹੜਾ ਬੈਲੈਂਸ ਆ ਫਿਰ ਉਹ ਸੰਗਲਾਂ ਨਾਲ ਬੰਨਣ ਨੂੰ, ਕਮਰਿਆਂ 'ਚ ਬੰਦ ਕਰਨ ਨੂੰ ਮਜਬੂਰ ਕਰ ਦਿੰਦਾ। ਦੇਖੋ ਕਿਵੇਂ ਮੇਰੇ ਹੱਥ ਦੇ ਵਿੱਚ ਸਿਰ ਮਾਰ ਰਹੇ, ਕਿੰਨੇ ਜ਼ੋਰ ਨਾਲ, ਕਿੰਨੇ ਜੋਸ਼ ਨਾਲ ਏਦਾਂ ਮਾਰਦੀ ਆ, ਪਰ ਐਂ ਕਰੀ ਜਾਂਦੀ ਆ, ਐਂ ਕਰੀ ਜਾਂਦੀ ਆ।
ਕਿਉਂਕਿ ਉਹਦਾ ਦਿਮਾਗ ਆ ਜਿਹੜਾ, ਉਹ ਜਦੋਂ ਦੱਸਦੀ ਹੈ ਮਾਂ, ਕੁਝ ਦਿਨਾਂ ਦੀ ਸੀ, ਉਹ ਨੀਲੀ ਹੋ ਗਈ ਸੀ। ਬ੍ਰੇਨ ਨੂੰ ਆਕਸੀਜਨ ਗਈ ਨਹੀਂ। ਸਰੀਰ ਪੂਰਾ ਡਿਵੈਲਪ ਹੋ ਰਿਹਾ, ਬ੍ਰੇਨ ਦੇ ਵਿੱਚ ਸੋਚਣ ਦੀ, ਸਮਝਣ ਦੀ ਤਾਕਤ ਹੈ ਨਹੀਂ, ਆਪਣੇ ਆਪ ਨੂੰ ਕੰਟਰੋਲ ਕਰਨ ਦੀ ਤਾਕਤ ਹੈ ਨਹੀਂ। ਇਹ ਨਹੀਂ ਪਤਾ ਕਿਉਂ ਰੋ ਰਹੀ ਆ, ਇਹ ਨਹੀਂ ਪਤਾ ਆ ਦੇਖੋ ਕੀ ਕਰਨਾ, ਐਂ ਬਸ ਬਲ ਖਾਈ ਜਾਂਦੀ। ਭੈਣ ਦੱਸਦੀ ਆ, ਆਪਦੇ ਮਾਰੀ ਜਾਂਦੀ ਆ, ਚੀਜ਼ਾਂ ਭੰਨ ਦਿੰਦੀ ਆ, ਤੋੜ ਦਿੰਦੀ ਆ। ਬਸ ਅਰਦਾਸ ਕਰਿਓ ਦੀਆ ਵਾਸਤੇ, ਦੀਆ ਠੀਕ ਹੋ ਜਾਏ। ਅਰਦਾਸ ਕਰਿਓ ਇਸ ਬੱਚੀ ਦੇ ਆਉਣ ਵਾਲੇ ਜੀਵਨ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਕਿਵੇਂ ਮਾਰ ਰਹੀ ਆ ਆਪਦੇ।
ਮਤਲਬ ਫਰਕ ਨਹੀਂ ਪਿਆ ਹਜੇ ਤੱਕ ਪੀਜੀਆਈ ਤੋਂ।
ਇੱਥੋਂ ਨਹੀਂ, ਇੱਥੋਂ ਇੱਥੋਂ ਪਹਿਲੀ ਵਾਰ ਆਏ?
ਪਹਿਲੀ ਵਾਰ ਜੀ।
ਕੀ ਨਾਂ ਇਹਦਾ?
ਅੰਕਿਤਾ ਰਾਣੀ ਜੀ।
ਅੰਕਿਤਾ। ਕਿਵੇਂ ਮੇਰੀ ਅੰਕੂ ਰਾਣੀ, ਕਿਵੇਂ ਭੈਣੇ, ਠੀਕ ਹੋ? ਦਵਾਈ ਖਾ ਲੈਂਦੀ ਹੈ?
ਹਾਂਜੀ, ਦਵਾ ਪਹਿਲੇ ਉਹਦੇ ਗਲੇ 'ਚ ਟੂਬ ਪਾਈ ਹੋਈ ਸੀ, ਟੂਬ ਨਿਕਲ ਗਈ ਹੈ ਜੀ।
ਹਾਂ, ਹੂੰ
ਤੇ ਮਤਲਬ ਦੌਰੇ ਹੀ ਨਹੀਂ ਹਟਦੇ ਇਹਨੂੰ ਜੀ।
ਇਹ ਵੈਂਟੀਲੇਟਰ ਤੇ ਰਹੀ ਸੀ, ਉਹਦੇ ਕਰਕੇ ਬ੍ਰੇਨ ਨੂੰ ਆਕਸੀਜਨ ਨਹੀਂ ਗਈ ਕੁਝ ਸਮਾਂ, ਹਨਾ?
ਹਾਂਜੀ, ਜੀ ਜੀ,
ਉਹਦੇ ਕਰਕੇ ਬ੍ਰੇਨ ਦੀਆਂ ਨਸਾਂ ਸੁੰਗੜ ਗਈਆਂ ਇਹਦੀਆਂ। ਸਮਾਂ ਲੱਗੂਗਾ, ਬਾਬਾ ਨਾਨਕ ਮਿਹਰ ਕਰੂ। ਇੱਕ ਗੱਲ ਧਿਆਨ 'ਚ ਰੱਖਿਓ ਮੇਰੀ, ਕਿੰਨੇ ਬੱਚੇ ਤੁਹਾਡੇ ਹੋਰ?
ਇੱਕੋ ਹੀ ਆ ਜੀ।
ਇਹੀ ਆ।
ਹਾਂਜੀ,
ਤੁਹਾਡੇ ਘਰ ਨਾ ਰੱਬ ਜੰਮਿਆ ਤੇ ਆ ਇੰਨੇ ਲੋਕ ਖੜੇ ਨੇ ਇੱਥੇ, ਇਹਨਾਂ ਚੋਂ ਬਹੁਤ ਘੱਟ ਬੰਦਿਆਂ ਨੂੰ ਸੋਝੀ ਹੁੰਦੀ ਹੈ ਗੱਲ ਦੀ। ਲੋਕ ਇਹਨੂੰ ਭਾਰ ਸਮਝਦੇ ਆ, ਲੋਕ ਸਮਝਦੇ ਵੀ ਸਾਡੇ ਰੱਬ ਨੇ ਪੱਥਰ ਪਾਤਾ ਗਲ ਸਾਡੇ, ਪਤਾ ਨਹੀਂ।
ਹਾਂਜੀ
ਹੁਣੇ ਇੱਕ ਭੈਣ ਮਿਲ ਕੇ ਗਈ ਆ, ਕਹਿੰਦੀ ਇਹਦੀ ਮਾਂ ਚਲੇ ਗਈ, ਇਹ ਪੱਥਰ ਸਾਡੇ ਸੱਟ ਗਈ ਮੂਹਰੇ।
ਹਾਂਜੀ ਹਾਂਜੀ ਹਾਂਜੀ।
ਮਤਲਬ ਇੱਕ ਗੱਲ ਧਿਆਨ ਰੱਖਿਓ ਵੀ ਇਹ ਰੱਬ ਦੀ ਸੇਵਾ ਮਿਲੀ ਤੇ ਕਰਮ ਵਾਲਿਆਂ ਨੂੰ ਮਿਲਦੀ ਹੈ। ਜਿੰਨਾ ਇਹਨੂੰ ਖੁਸ਼ ਕਰੋਗੇ ਨਾ, ਓਨਾ ਤੁਹਾਡੀ ਜ਼ਿੰਦਗੀ 'ਚ ਉਨੀਆਂ ਹੀ ਖੁਸ਼ੀਆਂ ਆਉਣਗੀਆਂ।
ਮਤਲਬ ਇਹਨੂੰ ਕਦੀ ਨਾ ਅਸੀਂ ਦਵਾਈ ਤੋਂ ਨਹੀਂ ਪਿੱਛੇ ਹਟੇ ਹੈਗੇ, ਕਦਾਂ ਵੀ ਮਰਜ਼ੀ ਹੈ ਨਾ,
ਤੇ ਅਸੀਂ ਤੇਰੇ ਨਾਲ ਆ, ਦਵਾਈ ਤੈਨੂੰ ਮੁੱਲ ਲੈਣ ਦੀ ਲੋੜ ਨਹੀਂ ਪੈਂਦੀ ਅੱਜ ਤੋਂ ਬਾਅਦ, ਇਹ ਤੇਰੇ ਨਾਲ ਵਾਅਦਾ ਕਰਦੇ, ਠੀਕ ਆ?
ਕਦੋਂ ਵੀ ਸੱਦਿਆ ਆਪਾਂ ਉਦੋਂ ਹੀ ਜਾਣਾ, ਇਹਦੀ ਸਪੈਸ਼ਲ ਗੱਡੀ ਕਰਾ ਕੇ ਲੈ ਕੇ ਜਾਈਦੀ ਹੈ।
ਕੋਈ ਗੱਲ ਨਹੀਂ, ਇੱਥੋਂ ਸਾਡੇ ਕੋਲ ਡਾਕਟਰਾਂ ਤੋਂ ਆਪਾਂ ਚੈੱਕਅਪ ਕਰਾ ਕੇ ਤੇਰੀ ਦਵਾਈ ਸ਼ੁਰੂ ਕਰਾਉਂਦੇ ਆ। ਮਹੀਨੇ ਦੇ ਮਹੀਨੇ ਤੂੰ ਦਵਾਈ ਲੈ ਕੇ ਜਾਇਆ ਕਰਨੀ ਆ ਕੇ, ਗੁਰੂ ਕਿਰਪਾ ਕਰਨਗੇ ਅੰਕਿਤਾ ਦੀ। ਠੀਕ ਹੈ ਬਾਈ, ਸ਼ੁਕਰੀਆ ਜੀ। ਬਾਬਾ ਤੈਨੂੰ ਹਿੰਮਤ ਬਖਸ਼ੇ, ਤੁਹਾਨੂੰ ਦੋਨਾਂ ਨੂੰ ਹੀ ਤਾਕਤ ਬਖਸ਼ੇ ਵੀ ਤੁਸੀਂ ਇਸ ਧੀ ਦੀ ਆਪਦੀ ਦੀ ਫੁੱਲਾਂ ਵਾਂਗੂ ਪਰਵਰਿਸ਼ ਕਰ ਸਕੋ।
ਬਾਈ ਜੀ,
ਹੁਣ ਮਿਲਿਆ ਟੋਕਨ ਟਾਕਨ ਹੋ ਗਿਆ ਗੱਲ, ਬਸ ਚੈੱਕਅਪ ਕਰਾਓ ਜਾ।
ਬਾਈ ਜੀ,
ਜੀ
ਜੇ
ਸਤਿ ਸ਼੍ਰੀ ਅਕਾਲ ਜੀ।
ਇਧਰ ਆ ਮੁੰਡਿਆ।
ਅਸੀਂ
ਕਿੱਥੇ ਲਾਈਨ 'ਤੇ ਖੜਾ ਕੋਈ?
ਨਹੀਂ, ਉਧਰ ਐਂਬੂਲੈਂਸ ਸਾਨੂੰ ਕਹਿ ਕਹਿੰਦੇ ਜਾਓ, ਟੋਕਨ ਵੀ ਮਿਲ।
ਹਾਂ, ਬਸ ਜਾਓ, ਚੈੱਕਅਪ ਕਰਾਓ ਜਾ।
ਆ ਬੱਚਿਆਂ ਨੂੰ
ਸਤਿ ਸ਼੍ਰੀ ਅਕਾਲ ਬਾਈ ਜੀ।
ਇਹਦਾ ਨਹੀਂ ਚੈੱਕਅਪ ਕਰਾਉਣਾ?
ਹਾਂ, ਨਹੀਂ ਭਾਜੀ, ਇਹ ਦਵਾਈ ਨਾ ਰਿਪੀਟ ਹੋਈ ਆਪਣੀ।
ਮਿਲ ਗਈ?
ਹਾਂ, ਹਾਂ, ਅੱਗੇ ਦੋ ਮਹੀਨੇ ਹੋ ਗਏ ਖਵਾਉਂਦੇ ਨੂੰ। ਆਹ ਵੇਖੋ ਨਾ ਹੁਣ ਫੋਟੋ ਨਾ, ਅੱਗੇ ਖਲੋਂਦਾ ਵੀ ਨਹੀਂ ਸੀ ਆਪੇ ਹੀ।
ਆਹ ਹੱਥ ਛੱਡ ਕੇ ਆਪੇ ਖਲੋਤਾ ਤੇ ਡਿੱਗ ਪੈਂਦਾ ਫੇਰ।
ਵੇਖ ਲਓ,
ਹੁਣ ਖੜਾ ਹੋਣ ਲੱਗ ਗਿਆ?
ਆਵੇ ਖਲੋਤਾ, ਆਵੇ ਹੱਥ ਛੱਡ ਕੇ,
ਆ ਵੇ, ਆ ਵੇਖੋ, ਹਾਂ ਆਪੇ।
ਓਏ ਓਏ,
ਹੱਥ ਜੋੜੇ ਤੇ ਹੱਥ ਛੱਡ ਕੇ ਖਲੋਤਾ ਵਾ।
ਹਾਂਜੀ।
ਠੀਕ ਹੋ ਗਿਆ ਮੇਰਾ ਪੁੱਤ।
ਹਾਂਜੀ, ਤੇ
ਹੁਣ ਇਹਦਾ ਦਸ ਦਿਨਾਂ ਦੀ ਟ੍ਰੇਨਿੰਗ ਕੈਂਪ ਇੱਥੇ ਲਵਾਵਾਂਗੇ। ਪਹਿਲਾਂ ਲੱਗਿਆ?
ਨਹੀਂ ਸਰ, ਪਹਿਲਾਂ ਕੋਈ ਨਹੀਂ ਲੱਗਾ।
ਹਾਂਜੀ।
ਅੱਜ ਤੁਸੀਂ ਉਹ ਭੈਣ ਨੂੰ ਮਿਲੇ ਹੋ ਉੱਥੇ?
ਉਹ ਮਿਲੇ ਤੇ ਉਹ ਆਂਹਦੇ ਦਵਾਈ ਤੁਹਾਡੀ ਰਿਪੀਟ ਹੈ, ਤੁਹਾਡੇ ਤੀਜੇ ਮਹੀਨੇ 'ਚ ਤੁਸੀਂ ਟੈਸਟ ਕਰਾਉਣਾ ਇਹਦਾ, ਦਸਵੇਂ ਮਹੀਨੇ 'ਚ।
ਹਾਂ,
ਵੀਰ ਜੀ, ਨਾ ਕਾਰਡ ਬਣਿਆ ਸੀ ਸਾਡਾ, ਕਾਰਡ ਨਾ ਚੇਤਾ ਭੁੱਲ ਗਿਆ, ਘਰੇ ਰਹਿ ਗਿਆ ਗਲਤੀ ਨਾਲ, ਹੋਰ ਕੋਈ ਕਾਰਡ ਲੈ ਆਏ ਆ ਤੇ
ਤੇ ਕਾਰਡ ਦਾ ਚੇਤਾ ਭੁੱਲ ਗਿਆ ਘਰੇ,
ਫਿਰ
ਦੂਰੋਂ ਬੜੀ ਆਏ ਆ ਤੇ ਹੁਣ ਟੈਸਟ ਨਹੀਂ ਹੋਇਆ ਇਹਦਾ।
ਤੇ ਉਹ ਦਵਾਈ ਆਂਦੇ ਰਿਪੀਟ।
ਦਵਾਈ ਆਂਦੇ ਮਿਲ ਜੂਗੀ।
ਹੁਣ ਦਵਾਈ ਮਿਲ ਗਈ?
ਹਾਂਜੀ, ਦਵਾਈ ਆਂਦੇ
ਨਹੀਂ, ਦਵਾਈ ਮਿਲਣੀ ਇੱਕ ਵਜੇ।
ਹਾਂ, ਕੋਈ ਨਾ ਦਵਾਈ ਲਓ, ਅਗਲੀ ਵਾਰੀ ਕਾਰ ਲੈ ਕੇ ਆਇਓ
ਇੱਕ ਵਜੇ। ਠੀਕ ਆ
ਠੀਕ ਹੈ ਜੀ, ਠੀਕ
ਤੇ ਕੋਈ ਨਾ ਆਪਾਂ ਟੈਸਟ ਦਾ ਵੀ ਕਰਾਂਗੇ।
ਵੀਰ ਜੀ, ਇਹਨੂੰ ਗੱਲਾਂ ਨਹੀਂ ਅਜੇ ਕਰਦਾ ਤੇ ਨਾ ਇਹ ਲਾਲਾਂ ਵੀ ਬੜੀਆਂ ਸੁੱਟਦਾ ਤੇ ਨਾ ਇਹ ਤੁਰਦਾ ਹੀ ਹੈ, ਰੋਟੀ ਵੀ ਨਹੀਂ
ਹੈ ਭਾਈ। ਹਾਂ, ਤੁਰਦਾ ਹੀ ਹੈ, ਲਾਲਾਂ ਬਹੁਤ ਤੁਰਦਾ।
ਸਮਾਂ ਸਮਾਂ ਲੱਗੂ,
ਆਪੇ ਖਾਂਦਾ।
ਠੀਕ ਹੈ, ਠੀਕ।
ਬਸ ਸੇਵਾ ਕਰ, ਇਹ ਰੱਬ ਆ।
ਵੀਰ ਜੀ, ਇੱਕ ਮੇਰੀ ਮੰਮਾ, ਮੇਰੀ ਨਾ ਬੇਨਤੀ ਹੈ ਕਿ ਮੇਰੀ ਮੰਮਾ ਵਾ, ਮੇਰੀ ਮਾਂ ਵਾ, ਤੇ ਉਹਨੂੰ ਲਿਆਉਣ ਵਾਲਾ ਸਾਡੇ ਤੋਂ ਬਗੈਰ ਕੋਈ ਨਹੀਂ ਹੈਗਾ, ਤੇ ਉਹਦੀ ਇੱਕ ਬੇਨਤੀ ਆ ਕਿ ਅਸੀਂ ਲਿਆ ਸਕਦੇ ਹਾਂ ਦੂਜੀ ਵਾਰੀ ਲੈ ਆਈਏ ਬੱਚੇ ਨੂੰ।
ਲੈ ਆਓ, ਪਹਿਲਾਂ ਉਹ ਨੰਬਰ ਤੇ ਫੋਨ ਕਰਕੇ ਟੋਕਨ ਲੈਣਾ, ਟੋਕਨ ਲੈਣਾ ਪਹਿਲਾਂ।
ਹਾਂ, ਹੈਗਾ ਨੰਬਰ ਸਾਡੇ ਕੋਲ ਹੈਗਾ। ਠੀਕ ਹੈ ਜੀ।
ਵੀਰ ਜੀ, ਵੀਡੀਓ ਪਾਉਣ ਦੀ ਲੋੜ ਤਾਂ ਨਹੀਂ ਰਹਿੰਦੀ?
ਜੇ ਜ਼ਿਆਦਾ ਹਾਲਤ ਮਾੜੀ ਹੈ ਤਾਂ ਬਣਾ ਲਿਓ।